ਉੱਨੀ ਸੌ ਚੁਹੱਤਰ ਮੈਂ ਐਵੇਂ ਨੌਂ ਸਾਲ ਦਾ ਸੀਗਾ, ਉਹਨਾਂ ਨੂੰ ਪਹਿਲੀ ਵਾਰ ਮੀਸਾ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਕਿ ਸਰਦਾਰ ਸੁਖਜਿੰਦਰ ਸਿੰਘ ਨੂੰ ਇਸ ਲਈ ਐਨਐਸਏ ਇੱਕ ਸਾਲ ਲਈ ਇਸ ਲਈ ਡਿਟੇਨ ਕਰ ਰਹੇ ਹਾਂ ਕਿਉਂਕਿ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਵਾ, ਇਹਨਾਂ ਨੇ ਦੇਸ਼ ਤੋੜ ਦੇਣਾ ਵਾ। ਬਸ ਇੰਨੀ ਕੁ ਰਿਪੋਰਟ ਨੂੰ ਢੀਂਡਸਾ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਕਿਹਾ ਕਿ ਤੁਸੀਂ ਆਪਣੀ ਪੋਜ਼ਿਟਿਵ ਗੱਲ ਰੱਖਣਾ, ਕਿਸੇ ਪਾਰਟੀ ਦਾ ਕ੍ਰਿਟਿਸਿਜ਼ਮ ਨਾ ਕਰਨਾ ਔਰ ਆਪਣੀ ਗੱਲ ਕਹਿਣਾ, ਕਿਉਂਕਿ ਐਡਵੋਕੇਟਸ ਜਿਹੜੇ ਨੇ ਉਹ ਸਾਰੀਆਂ ਪਾਰਟੀਆਂ ਨਾਲ ਜੁੜੇ ਹੁੰਦੇ ਨੇ। ਸੋ ਇਸ ਕਰਕੇ ਮੈਂ ਕੋਸ਼ਿਸ਼ ਤਾਂ ਕਰੂੰਗਾ ਪੂਰੀ, ਪਰ ਕਈ ਵਾਰ ਬੜੀ ਜ਼ਿਆਦਤੀ ਜਿਹੀ ਹੋਈ ਹੁੰਦੀ ਆ ਤੇ ਕੁਝ ਗੱਲਾਂ ਸ਼ਾਇਦ ਮੈਂ ਕਹਿ ਸਕਾਂ, ਤਰੀਕੇ ਨਾਲ ਹੀ ਕਹੂੰਗਾ। I hope you understand. ਜਿਹੜਾ ਇਹ ਵਕੀਲਾਂ ਦਾ ਪ੍ਰੋਫੈਸ਼ਨ ਹੈ, ਤੁਸੀਂ ਬਹੁਤ ਤੁਹਾਡੀ ਪਬਲਿਕ ਡੀਲਿੰਗ ਬਹੁਤ ਜ਼ਬਰਦਸਤ ਹੈ। ਇੱਕ ਇੱਕ ਐਡਵੋਕੇਟ ਨਾਲ ਸ਼ਾਇਦ ਇੱਕ ਇੱਕ ਦਿਨ ਵਿੱਚ ਕਈ ਵਾਰੀ ਚਾਲੀ, ਪੰਜਾਹ, ਸੱਠ, ਸੌ, ਡੇਢ ਸੌ, ਦੋ ਸੌ ਆਦਮੀ ਕਨੈਕਟ ਹੁੰਦਾ ਵਾ। ਸੋ ਮੇਰੇ ਹਿਸਾਬ ਦੇ ਨਾਲ ਤੁਸੀਂ ਓਪੀਨੀਅਨ ਮੇਕਰਸ ਹੋ ਔਰ ਤੁਸੀਂ ਐਜੂਕੇਟਿਡ ਕਲਾਸ ਹੋ ਸੁਸਾਇਟੀ ਦੀ, ਜਿਹੜੀ ਮੈਰਿਟ ਦੇ ਆਧਾਰ ਦੇ ਉੱਤੇ ਪਹਿਚਾਨ ਕਰ ਸਕਦੀ ਕਿ ਕਿਹੜਾ ਵਿਅਕਤੀ ਬਤੌਰ ਕੈਂਡੀਡੇਟ ਪਾਰਲੀਮੈਂਟ ਵਿੱਚ ਜਾਂ ਅਸੈਂਬਲੀ ਦੇ ਵਿੱਚ ਕਿਹੜਾ ਯੋਗ ਵਿਅਕਤੀ ਤੁਹਾਨੂੰ ਭੇਜਣਾ ਚਾਹੀਦਾ। ਔਰ ਸਾਡੇ ਮੇਰਾ ਬਜ਼ਾਤੇ ਖੁਦ ਅਹ, ਵਕੀਲਾਂ ਦੇ ਭਾਈਚਾਰੇ ਨਾਲ ਬੜਾ ਅਹ, ਗਹਿਰਾ ਰਿਸ਼ਤਾ ਬਾਈ ਸਰਕਮਸਟੈਂਸਸ। ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ, former education minister, going back directly to emergency ਉੱਨੀ ਸੌ ਚੁਹੱਤਰ, ਮੈਂ ਐਵੇਂ ਨੌਂ ਸਾਲ ਦਾ ਸੀਗਾ, ਉਹਨਾਂ ਨੂੰ ਪਹਿਲੀ ਵਾਰ ਮੀਸਾ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ, Maintenance of Internal Security Act। ਉੱਨੀ ਮਹੀਨੇ ਪੂਰੇ ਉਹਨਾਂ ਨੇ ਜੇਲ੍ਹ ਕੱਟੀ ਉੱਥੇ ਜੀ ਫਿਰੋਜ਼ਪੁਰ। ਔਰ ਉਸ ਤੋਂ ਬਾਅਦ ਫਿਰ ਪੰਜਾਬ ਦੇ ਹਾਲਾਤ ਇਦਾਂ ਦੇ ਹੋਏ ਸੱਤਰ ਤੇ ਅੱਸੀ ਦੇ ਦਹਾਕੇ ਵਿੱਚ, ਬੜੇ ਆਫਟਨ ਉਹਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ। ਦੇਸ਼ ਦੀਆਂ ਦੂਰ ਦਰਾਡੇ ਜੇਲ੍ਹਾਂ ਅਗਰਤਲਾ ਤ੍ਰਿਪੁਰਾ 'ਚ, ਹਜ਼ਾਰੀਬਾਗ ਬਿਹਾਰ, ਦਿੱਲੀ ਦੀ ਤਿਹਾੜ ਜੇਲ੍ਹ ਸਮੇਤ ਪੰਜਾਬ ਦੀਆਂ ਜੇਲ੍ਹਾਂ ਸੰਗਰੂਰ 'ਚ ਵੀ ਨਜ਼ਰਬੰਦ ਰੱਖਿਆ ਗਿਆ। ਸੋ ਮੈਂ ਜਦੋਂ ਮੈਂ ਜਦੋਂ ਅ, ਅ, ਆਪਣੇ ਜ਼ਿੰਦਗੀ ਵਿੱਚ ਅੱਗੇ ਵਧ ਰਿਹਾ ਸੀ ਔਰ ਮੈਂ ਵੱਡਾ ਹੋ ਰਿਹਾ ਸੀਗਾ ਤੇ ਮੈਂ ਕਾਫੀ ਤਸ਼ੱਦਦ ਜਿਹਾ ਬੋਗਸ ਕੇਸਿਸ, ਕਿਉਂਕਿ ਕੀ ਹੁੰਦਾ ਸੀ ਕਿ ਇੱਕ ਇੰਸਪੈਕਟਰ ਸੋਰਸ ਰਿਪੋਰਟ ਬਣਾ ਦਿੰਦਾ ਸੀ ਕਿ ਸਰਦਾਰ ਸੁਖਜਿੰਦਰ ਸਿੰਘ ਨੂੰ ਇਸ ਲਈ ਐਨਐਸਏ ਇੱਕ ਸਾਲ ਲਈ ਇਸ ਲਈ ਡਿਟੇਨ ਕਰ ਰਹੇ ਹਾਂ ਕਿਉਂਕਿ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਖਤਰਾ ਵਾ, ਇਹਨਾਂ ਨੇ ਦੇਸ਼ ਤੋੜ ਦੇਣਾ ਵਾ। ਬਸ ਇੰਨੀ ਕੁ ਰਿਪੋਰਟ, ਨਾ ਕੋਈ ਉਹਦਾ ਅੱਗੇ ਦਲੀਲ, ਨਾ ਕੋਈ ਸੁਣਵਾਈ। ਜਿਹੜਾ ਐਡਵਾਈਜ਼ਰੀ ਬੋਰਡ ਬੈਠਦਾ ਨੈਸ਼ਨਲ ਸਿਕਿਉਰਿਟੀ ਐਕਟ ਨੂੰ, ਰਿਟਾਇਰਡ ਜੱਜਸ ਦਾ ਹੁੰਦਾ। ਵਿਦ ਡਿਊ ਰਿਗਾਰਡਸ, ਜੱਜਸ ਸਰਕਾਰਾਂ ਲੱਭ ਕੇ ਪਲਾਇਬਲ ਲਾਉਂਦੀਆਂ ਨੇ ਤਾਂ ਕਿ ਜੋ ਅਸੀਂ ਕਹਿਤਾ ਉਹ ਸੁਣੀ ਜਾਂਦੇ ਰਹਿੰਦੇ ਨੇ ਔਰ ਅਖੀਰ ਗਿਆਰ੍ਹਵੇਂ ਮਹੀਨੇ ਜਾ ਕੇ ਡਿਟੈਂਸ਼ਨ ਕਨਫਰਮ ਕਰਦੇ ਨੇ। ਨਾ ਤੁਸੀਂ ਹਾਈ ਕੋਰਟ ਜਾ ਸਕਦੇ, ਨਾ ਸੁਪਰੀਮ ਕੋਰਟ ਜਾ ਸਕਦੇ। ਬਟ ਅਸੀਂ ਦੋ ਤਿੰਨ ਡਿਟੈਂਸ਼ਨ ਉਹਨਾਂ ਦੀਆਂ ਕੁਐਸ਼ ਕਰਵਾਈਆਂ, ਮੈਂ ਹੀ ਕਰਵਾਈਆਂ ਨਾਲ ਹੋ ਕੇ, ਇਨ ਦਾ ਸੈਂਸ ਕਿ ਮੈਂ ਉਸ ਗੱਲ ਨੂੰ ਅੱਛੀ ਤਰ੍ਹਾਂ ਅਹ, ਮਤਲਬ ਮੈਨੂੰ ਯਾਦ ਆ, ਅਹ, ਇੱਕ ਡਿਟੈਂਸ਼ਨ ਜਸਟਿਸ ਟਿਵਾਟੀਆ ਨੇ ਕੁਐਸ਼ ਕੀਤੀ ਸੀਗੀ ਹਾਈ ਕੋਰਟ ਚੋਂ ਔਰ ਇੱਕ ਡਿਟੈਂਸ਼ਨ ਜਸਟਿਸ ਸਾਈਕਿਆ ਸੀਗੇ ਉੱਥੇ ਸੁਪਰੀਮ ਕੋਰਟ 'ਚ, ਉਹ ਐਨਏਸੀ ਦੀਆਂ ਕੋਟਡ ਜੱਜਮੈਂਟਸ ਨੇ। ਸੋ ਕਹਿਣ ਤੋਂ ਭਾਵ ਕਿ ਐਸਟੈਬਲਿਸ਼ਮੈਂਟ ਤੇ ਨਿਜ਼ਾਮ ਪਾਵਰ ਨੂੰ ਕਿੱਦਾਂ ਮਿਸਯੂਜ਼ ਕਰਦੀ ਆ, ਉਹ ਅਸੀਂ ਹੰਡਾਇਆ ਹੋਇਆ ਵਾ। ਬਾਅਦ ਚ ਮੇਰੀ ਵਾਰੀ ਆ ਗਈ। ਮੇਰੇ ਪਿਤਾ ਜੀ ਤਾਂ ਅਕਾਲੀ ਦਲ ਚ ਰਹੇ ਨੇ ਸਦਾ ਔਰ ਉਹਨਾਂ ਦੇ ਕੁਝ ਡਿਫਰੈਂਸਸ ਰਹੇ ਸਦਾ, ਜਿਹੜੇ ਬਾਦਲ ਸਾਹਿਬ ਕੋ ਪ੍ਰੋਬੇਬਲੀ ਉਹ ਥੋੜੇ ਫਿਊਡਲ ਟਾਈਪ ਲੀਡਰ ਸੀਗੇ। ਸਾਡਾ ਜਿਹੜਾ ਲਿੰਕ ਤਾਲੁਕਾਤ ਸੀਗਾ, ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਸੀਗਾ। ਤੇ ਜਦੋਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਪੋਲੀਟੀਕਲ ਕੈਰੀਅਰ ਆਪ ਹੀ ਉਹਨਾਂ ਨੇ ਕੁਇਟ ਕਰਤਾ ਕਿ ਮੈਂ ਬਹੁਤ ਕੁਝ ਦੇਖ ਲਿਆ, ਕਰ ਲਿਆ, ਤੇ ਅਗਰ ਤੂੰ ਕਰਨਾ ਚਾਹੁੰਦਾ ਵਾ ਤੇ ਤੇਰੀ ਇੱਛਾ ਹੈ, ਕਿਉਂਕਿ ਜੇ ਤੂੰ ਇਹਨਾਂ ਦੇ ਨਾਲ ਰਹੇਗਾ, ਇਹਨਾਂ ਨੇ ਤੈਨੂੰ ਬਿਯੋਂਡ ਅ ਸਰਟਨ ਪਲੇਸ ਤੈਨੂੰ ਇਹਨਾਂ ਨੇ ਗਰੋ ਨਹੀਂ ਹੋਣ ਦੇਣਾ। ਸੋ ਖੈਰ, ਸਰਕਮਸਟੈਂਸ ਇਹੋ ਜਿਹੇ ਬਣੇ, ਮੈਂ ਕਾਂਗਰਸ ਜੁਆਇਨ ਕਰ ਲਈ ਸਤਾਨਵੇਂ ਚ, ਪਹਿਲੀ ਇਲੈਕਸ਼ਨ ਲੜੀ। ਇਹ ਮੈਂ ਹੁਣ ਅੱਜ ਵਾਲੀ ਇਲੈਕਸ਼ਨ ਮੇਰੀ ਅੱਠਵੀਂ ਇਲੈਕਸ਼ਨ ਹੈ, ਤਾਂ ਮੈਂ ਇਲੈਕਟ ਹੋ ਗਿਆ, ਫਿਰ ਵਿੱਚ ਲੀਡਰ ਆਫ ਆਪੋਜੀਸ਼ਨ ਵੀ ਰਿਹਾ ਪੰਜਾਬ ਦਾ। ਕਿਉਂਕਿ ਕੁਝ ਇਦਾਂ ਦੇ ਸੰਸਕਾਰ ਸੀਗੇ, ਤੁਹਾਨੂੰ ਜੋ ਘਰੋਂ ਸਿੱਖਿਆ ਮਿਲਦੀ, ਤੁਸੀਂ ਉਦਾਂ ਹੀ ਤਕਰੀਬਨ ਚੱਲਣਾ ਵਾ। ਮੇਰਾ ਸੁਭਾਅ ਜਿਹੜਾ ਸੀਗਾ, ਉਹ ਸ਼ੁਰੂ ਤੋਂ ਹੀ ਥੋੜਾ ਜਿਹਾ, ਕੀ ਕਹਿੰਦੇ ਹੁੰਦੇ ਆ ਕਿ ਅਪਰਾਈਟ ਸੀਗਾ। ਅਹ ਮੈਂ ਕੋਈ ਗੱਲ ਘੁਮਾ ਫਿਰਾ ਕੇ ਕਰਨ ਦਾ ਆਦੀ ਨਹੀਂਗਾ ਤੇ ਸਾਹਮਣੇ ਗੱਲ ਕਹਿਣੀ ਆ ਔਰ ਲੋਕਾਂ ਦੀ ਲੜਾਈ ਲੜਨੀ ਮੈਨੂੰ ਸਿਖਾਇਆ ਗਿਆ ਸੀਗਾ, ਗਰੀਬਾਂ ਦੀ, ਮਜ਼ਲੂਮਾਂ ਦੀ। ਉਹ ਜਦੋਂ ਤੁਸੀਂ ਕਿਸੇ ਵੀ ਤਰ੍ਹਾਂ ਕਲੈਸ਼ ਚ ਆਉਂਦੇ ਸਰਕਾਰ ਦੇ, ਜਦ ਤੱਕ ਤੁ- ਤੁਹਾਡੀ ਸਰਕਾਰ ਨਾਲ ਕੋਈ ਕਲੈਸ਼ ਨਹੀਂ ਕੀਤੀ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਗੀ, ਪਰ ਜਦੋਂ ਤੁਸੀਂ ਕਲੈਸ਼ ਚ ਆ ਜਾਂਦੇ ਹੋ ਤੇ ਫਿਰ ਤੁਸੀਂ ਉਹ ਇਹ ਮੰਨੋ ਕਿ ਉਹਦੀ ਕੀਮਤ ਅਦਾ ਕਰਨੀ ਪੈਂਦੀ। ਮੇਰੇ ਨਾਲ ਬਸ ਐਗਜ਼ੈਕਟਲੀ ਇਹ ਹੋਇਆ ਅਹ ਦੋ ਹਜ਼ਾਰ ਪੰਦਰਾਂ ਚ। ਵੈਸੇ ਤਾਂ ਮੇਰੇ ਤੇ ਅੱਜ ਤੱਕ ਅਪਰੋਕਸੀਮੇਟਲੀ ਸਤਾਰਾਂ ਕ੍ਰਿਮੀਨਲ ਕੇਸਿਸ ਦਰਜ ਕੀਤੇ ਗਵਰਨਮੈਂਟ, ਵੱਖ-ਵੱਖ ਚਾਰ ਸਰਕਾਰਾਂ ਨੇ। ਉਹਨਾਂ ਚੋਂ ਬਾਰਾਂ ਜਿਹੜੇ ਸੀਗੇ, ਉਹ ਮਗਰਲੀਆਂ ਸਰਕਾਰਾਂ ਦੇ, ਮੈਂ ਉਹ ਸਾਰੇ ਕੁਐਸ਼ ਹੋ ਗਏ because they were utterly false, very frivolous, bogus. ਉਹ ਕੁਐਸ਼ ਹੋਣੇ ਹੋਣੇ ਸੀਗੇ ਤੇ ਉਹ ਜਦੋਂ ਸਾਰੇ ਕੁਐਸ਼ ਹੋ ਗਏ ਤੇ ਆ ਹੁਣ ਜਿਹੜੀ ਪ੍ਰੈਜ਼ੈਂਟ ਗਵਰਨਮੈਂਟ ਆ, ਇਹਨਾਂ ਨੇ ਨਵੇਂ ਪੰਜ ਮੇਰੇ ਤੇ ਮੁਕੱਦਮੇ ਦਰਜ ਕਰਤੇ। ਪਹਿਲੇ ਤਿੰਨ ਵਿੱਚ they could not arrest me because ਉੱਥੇ ਮੈਨੂੰ ਐਂਟੀਸਪੇਟਰੀ ਬੇਲ ਮਿਲ ਜਾਂਦੀ ਸੀਗੀ ਕਪੂਰਥਲਾ ਐਡੀਸ਼ਨਲ ਸੈਸ਼ਨ ਜੱਜ ਤੋਂ। ਚੌਥਾ ਮੁਕੱਦਮਾ ਇੱਕ ਚੱਕਿਆ ਗਿਆ, ਉਹ ਜਿਹੜਾ ਜਿਹਦੇ ਬਾਰੇ ਮੈਂ ਤੁਹਾਡੇ ਨਾਲ ਡਿਸਕਸ ਕਰਨਾ, ਕਿਉਂਕਿ ਤੁਸੀਂ ਬੜੇ ਸਮਝਦਾਰ ਹੋ ਔਰ ਏਦਾਂ ਲੜਦੇ ਲੁੜਦੇ ਅੱਧਾ ਕੁ ਵਕੀਲ ਮੈਂ, ਅੱਧਾ ਪਚੱਧਾ ਵਕੀਲ ਮੈਂ ਵੀ ਬਣਿਆ ਹੋਇਆ, ਮੈਨੂੰ ਕੁਝ ਬੇਸਿਕ ਦੀਆਂ ਗੱਲਾਂ ਸਾਰੀਆਂ ਪਤਾ ਨੇ ਇੱਥੇ। ਤਾਂ ਦੋ ਹਜ਼ਾਰ ਪੰਦਰਾਂ ਚ ਕੀ ਹੋਇਆ? ਇੱਕ ਸਾਡੀ ਕਨਸਟੀਟੂਐਂਸੀ ਦਾ ਇੱਕ ਬੜਾ ਵੱਡਾ ਪਿੰਡ ਹੈ ਲਖਨ ਕੇ ਭੱਟੇ, ਭੁਲੱਥ ਦਾ। ਉੱਥੇ ਦਾ ਇੱਕ ਸਰਪੰਚ ਸੀਗਾ, ਚੰਗਾ ਭਲਾ ਖਾਂਦਾ ਪੀਂਦਾ, ਪੱਚੀ ਤੀਹ ਕਿੱਲੇ ਜ਼ਮੀਨ ਦਾ ਮਾਲਕ ਔਰ ਉਹਦੀ ਆੜ੍ਹਤ ਦੀ ਦੁਕਾਨ, ਬੱਚੇ ਬੜੇ ਪੂਨਾ ਵਗੈਰਾ ਸਿੰਬੋਇਸਿਸ ਵਿੱਚ ਲਾਅ ਕਰਦੇ ਸੀਗੇ। ਸਡਨਲੀ ਮੈਨੂੰ ਇੱਕ ਦਿਨ ਕਾਲ ਆਈ, ਮੈਂ ਦਿੱਲੀਓਂ ਟਰੈਵਲ ਕਰ ਰਿਹਾ ਸੀਗਾ, ਉਹ ਜਲਾਲਾਬਾਦ ਤੋਂ ਦੋ ਤਿੰਨ ਸੌ ਕਿਲੋਮੀਟਰ ਕਿਸੇ ਗਰੋਹ ਦੇ ਨਾਲ ਐਨਡੀਪੀਐਸ ਐਕਟ ਦੇ ਵਿੱਚ ਐਫ ਆਈ ਆਰ ਚ ਉਹਦਾ ਨਾਮ, ਉਹ ਨਾਮਜ਼ਦ ਹੋ ਗਿਆ। ਉਹ ਦੋ ਤਿੰਨ ਦਿਨ ਭਗੌੜਾ ਰਿਹਾ, ਉਹ ਮੈਨੂੰ ਕਾਲਾਂ ਕਰਨ ਲੱਗ ਗਿਆ, ਹੁੰਦਾ ਯਾਰ ਇਹਨੂੰ ਕੋਈ ਬਚਾਅ ਕਰੀਏ ਕਿਸੇ ਤਰੀਕੇ ਨਾਲ। ਸਵਾਏ ਕਾਲ ਅਟੈਂਡ ਕਰਨ ਤੋਂ ਤੇ ਸਵਾਏ ਉਹਦੀ ਕਾਲ ਅੱਗੇ ਪੁਲਿਸ ਆਫੀਸਰ ਨੂੰ ਕਰਨ ਤੋਂ ਮੈਂ ਕੋਈ ਗਲਤੀ ਨਹੀਂ ਕੀਤੀ ਇਸ ਕੇਸ ਵਿੱਚ, not an iota of my involvement. ਪਰ ਉਹ ਦੋ ਹਜ਼ਾਰ ਪੰਦਰਾਂ ਜਦੋਂ ਮੈਂ ਪੁਲਿਸ ਵਾਲਿਆਂ ਨੂੰ ਕਾਲ ਕਰਤੀ, ਇੱਕ ਪਰਮਰਾਜ ਉਮਰਾਨੰਗਲ ਸੀ ਸ਼ਾਇਦ ਆਈਜੀ ਤੇ ਅਮਰ ਸਿੰਘ ਚਾਹਲ ਸੀਗੇ ਸ਼ਾਇਦ ਡੀਆਈਜੀ, ਉਹਨਾਂ ਨੇ ਚੱਕ ਕੇ ਸੁਖਬੀਰ ਬਾਦਲ ਉਹਨਾਂ ਨੂੰ ਦੱਸਤਾ ਕਿ ਖਹਿਰਾ ਜਿਹੜਾ ਉਹਦਾ ਬੰਦਾ ਇੱਕ ਕਾਬੂ ਆ ਗਿਆ, ਕਿੱਦਾਂ ਕਰਨੀ ਆ। ਉਹ ਮੈਨੂੰ ਉਦੋਂ ਹੀ ਚੱਕ ਕੇ ਐਫ ਆਈ ਆਰ ਵਿੱਚ ਨੋਮੀਨੇਟ ਕਰਨ ਲੱਗ ਗਏ ਸੀ। ਕਾਲ ਰਿਕਾਰਡ ਜਿਹਾ ਬਣਾਤਾ ਪਚੱਤਰ ਕਾਲਾਂ ਦਾ, ਜਿਹੜੀਆਂ ਕਾਲਾਂ ਡ੍ਰੌਪ ਹੋ ਗਈਆਂ, ਜਿਹੜੀ ਕੋਈ ਇੱਕ ਸਕਿੰਟ 'ਚ ਕੱਟੀ ਗਈ, ਜਿਹੜੀ ਕੋਈ ਗੁਰਦੇਵ ਨੇ ਆਪਣੀਆਂ ਭੈਣਾਂ, ਭੂਆ, ਭਤੀਜੇ, ਦੋਸਤਾਂ ਨਾਲ ਲੰਡਨ ਇੱਧਰ ਉੱਧਰ ਕੀਤੀਆਂ, ਸਾਰੀਆਂ ਮੇਰੇ ਖਾਤੇ 'ਚ ਪਾ ਕੇ ਪਚੱਤਰ ਕਾਲਾਂ ਦਾ ਕਹਿ ਕੇ ਜੀ ਇਹ ਦੋਸ਼ੀ ਕਿੰਗ ਪਿਨ ਬਣਾਤਾ ਮੈਨੂੰ ਐਨਡੀਪੀਐਸ ਦਾ। ਖੈਰ, I am told ਨਾਓ ਕਿ ਜਿਹੜੇ ਵੱਡੇ ਬਾਦਲ ਸਾਹਿਬ ਸੀਗੇ, ਉਹਨਾਂ ਨੇ ਕਿਹਾ ਕਿ ਯਾਰ ਕਮਲੇ ਆ ਤੁਸੀਂ, ਇਸ ਬੰਦੇ ਦੇ ਪਿਓ ਨੇ ਮੇਰੇ ਨਾਲ ਕੰਮ ਕੀਤਾ ਵਾ, ਇਸ ਖਾਨਦਾਨ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ, ਇਹ ਕੰਮ ਮੈਂ ਤੁਹਾਨੂੰ ਨਹੀਂ ਉਹ ਕਰਨ ਦੇਣਾ। ਮੈਂ ਬਚ ਗਿਆ ਜੀ। ਐਸਆਈਟੀ ਜਿਹੜੀ ਬਣੀ ਸੀ, ਉਹਦੀ ਰਿਪੋਰਟ ਖੁੱਲੀ ਰਹੇਗੀ, ਉਹ ਬੰਦ ਨਹੀਂ ਕੀਤੀ ਉਹਨਾਂ ਨੇ। ਦੋ ਹਜ਼ਾਰ ਪੰਦਰਾਂ ਨਿਕਲ ਗਿਆ, ਅਗਲੀ ਸਰਕਾਰ ਆ ਗਈ ਕਾਂਗਰਸ ਦੀ, ਅਮਰਿੰਦਰ ਸਿੰਘ ਦੀ। ਮੈਂ ਬਣ ਗਿਆ ਲੀਡਰ ਆਫ ਆਪੋਜੀਸ਼ਨ। ਸਾਹਮਣੇ ਮੇਰੇ ਇੱਕ ਆ ਗਿਆ ਮਾਈਨਿੰਗ ਦਾ ਮਸਲਾ ਬਹੁਤ ਵੱਡਾ। ਇੱਕ ਮਿਨਿਸਟਰ ਨੇ ਆਪਣੇ ਖਾਨਸਾਮੇ ਰਾਹੀਂ ਪੱਚੀ ਕਰੋੜ ਰੁਪਏ ਦੀ ਬੇਨਾਮੀ ਬੋਲੀ ਲਾਤੀ ਖੱਡਾਂ ਦੀ, ਆਕਸ਼ਨ ਹੋ ਗਈ। ਉਹ ਮੇਰੇ ਨੋਟਿਸ 'ਚ ਆਇਆ। I kept on fighting that case. ਸੱਤ ਅੱਠ ਮਹੀਨੇ ਲੱਗੇ, ਉਹ ਮਿਨਿਸਟਰ ਨੂੰ ਕੱਢਤਾ, ਅਮਰਿੰਦਰ ਸਿੰਘ ਨੂੰ ਕੱਢਣਾ ਪਿਆ, ਕੱਢਣਾ ਨਹੀਂ ਚਾਹੁੰਦਾ। ਉਹਨਾਂ ਨੇ ਕੀ ਕੀਤਾ, ਚੱਕ ਕੇ ਜਲਾਲਾਬਾਦ ਦੇ ਪੀਪੀ ਤੋਂ ਕੋਈ ਦੋ ਪੁਲਿਸ ਆਫੀਸਰ ਨੂੰ ਰਿਕਾਲ ਕਰਾਇਆ ਤੇ ਮੈਨੂੰ ਤਿੰਨ ਸੌ ਉੱਨੀ ਚ ਅ, ਅਦਾਲਤ ਵਿੱਚ ਤਲਬ ਕਰਾ ਲਿਆ। ਲੱਕੀ ਫॉर ਮੀ ਕਿ ਪਹਿਲਾਂ ਟ੍ਰਾਇਲ ਕੰਕਲੂਡ ਕਰਤੀ ਜੱਜ ਸਾਹਿਬ ਨੇ, ਮੇਰੇ ਖਿਆਲ ਇੰਨੀ ਕੁ ਮਦਦ ਮੇਰੀ ਕਰ ਗਏ ਉਹ। ਟ੍ਰਾਇਲ ਕੰਕਲੂਡ ਕਰਕੇ ਰਿਕਾਰਡ ਜਿਹੜਾ ਸੀਗਾ, ਫਾਈਲ ਰਿਕਾਰਡ ਰੂਮ ਨੂੰ ਭੇਜ ਦਿੱਤੀ, ਸੈਂਟੈਂਸਿੰਗ ਹੋ ਗਈ, ਸਭ ਕੁਝ। ਮੈਨੂੰ ਫਿਰ ਫਾਈਲ ਮੰਗਾ ਕੇ ਤੇ ਤਿੰਨ ਸੌ ਉੱਨੀ ਚ ਉਹਨਾਂ ਨੇ ਇਸ ਕੇਸ ਵਿੱਚ ਸਮਨ ਕਰ ਲਿਆ, ਉਹਨਾਂ ਨੂੰ ਵੀਹ ਵੀਹ ਸਾਲ ਕੈਦ ਕਰ ਦਿੱਤੀ। ਜਦੋਂ ਮੈਨੂੰ ਤਲਬ ਕੀਤਾ, ਮੈਂ ਹਾਈ ਕੋਰਟ ਗਿਆ, ਨਹੀਂ ਮਿਲੀ ਮੈਨੂੰ ਰਿਲੀਫ, ਜਸਟਿਸ ਏ ਬੀ ਚੌਧਰੀ ਸੀਗੇ। ਮੈਂ ਸੁਪਰੀਮ ਕੋਰਟ ਗਿਆ ਤੇ ਸੁਪਰੀਮ ਕੋਰਟ ਦੇ ਸ਼ਾਇਦ ਜਸਟਿਸ ਗਵਾਏ ਜਾਂ ਕਿਹੜੇ ਜਿਹੜੇ ਹੈਗੇ ਨੇ, ਉਹਨਾਂ ਨੇ ਮੈਨੂੰ ਸਟੇ ਕਰਤੀ ਮੇਰੀ ਸਮਨਿੰਗ। ਉਹਨਾਂ ਨੇ ਫਿਰ ਅੱਗੇ ਰੈਫਰ ਕਰਤੀ ਸਮਨਿੰਗ ਟੂ ਥ੍ਰੀ ਮੈਂਬਰ ਬਾਅਦ ਬੈਂਚ। ਉਹ ਫਿਰ ਅੱਗੇ ਚੀਫ ਜਸਟਿਸ ਨੇ ਕਰਤੀ, ਪੰਜ ਮੈਂਬਰ ਕਨਸਟੀਟਿਊਸ਼ਨ ਬੈਂਚ ਬਣਿਆ ਟੂ ਐਨਾਲਾਈਜ਼ ਕਿ whether he has been rightly summoned under three one nine or it is a uh, bogus summoning. ਤੇ ਉਹਨਾਂ ਨੇ ਆਣ ਕੇ ਹੁਣ ਦੋ ਹਜ਼ਾਰ ਤੇਈ ਵਿੱਚ ਪੰਜ ਮੈਂਬਰ ਜੱਜਸ ਨੇ ਮੇਰੀ ਤਿੰਨ ਸੌ ਉੱਨੀ ਦੀ ਸਮਨਿੰਗ ਜਿਹੜੀ ਕੁਐਸ਼ ਕਰ ਦਿੱਤੀ। ਐਂਡ ਅਗੇਨ ਉਹ ਕੋਟਡ ਜਜਮੈਂਟ ਹੈ ਤੁਹਾਡੇ ਲਾਅ ਜਰਨਲਸ ਦੇ ਵਿੱਚ। ਅੱਛਾ, ਮੈਂ ਉਧਰੋਂ ਤਾਂ ਬਚ ਗਿਆ ਸਤਾਰਾਂ ਚ। ਫਿਰ ਆ ਗਈ ਈਡੀ ਇਸੇ ਕੇਸ 'ਚ। ਈਡੀ ਨੇ ਇਹਨੂੰ scheduled offence, despite the stay by Supreme Court, despite the stay in a scheduled offence, ਉਹਨਾਂ ਨੇ ਮੇਰੇ ਤੇ ਰੇਡ ਕਰਕੇ ਤੇ ਮੈਨੂੰ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਅਸੈਂਬਲੀ ਤੋਂ ਪਹਿਲਾਂ ਅਹ, ਗ੍ਰਿਫਤਾਰ ਕਰਕੇ ਪਟਿਆਲੇ ਜੇਲ੍ਹ ਭੇਜਤਾ ਇਸੇ ਕੇਸ ਵਿੱਚ। So this is the third victimization in the same one case where other than calling I had nothing to do with the this case. ਖੈਰ ਚਲੋ, ਤਿੰਨ ਮਹੀਨੇ ਮੈਂ ਅੰਦਰ ਰਿਹਾ, ਮੈਨੂੰ ਅਹ, ਉਸ ਤੋਂ ਬਾਅਦ ਬੜੀ ਬੇਲ ਮਿਲੀ ਇਨ that case. ਮੈਂ ਬਾਹਰ ਗਿਆ, ਲੋਕਾਂ ਨੂੰ ਪਤਾ ਸੀਗਾ ਕਿ ਇਹ ਬੇਗੁਨਾਹ ਹੈ। ਮੈਨੂੰ ਜੇਲ੍ਹ ਵਿੱਚ ਹੀ ਟਿਕਟ ਦਿੱਤੀ ਕਾਂਗਰਸ ਪਾਰਟੀ ਨੇ, ਰਾਹੁਲ ਗਾਂਧੀ ਨੇ, ਔਰ ਜਾਂ- ਜਾਂਦਿਆਂ ਸਾਰ ਮੈਂ ਐਵੇਂ ਬਾਰਾਂ ਤੇਰਾਂ ਦਿਨ, ਪੰਦਰਾਂ ਦਿਨ ਕੈਂਪੇਨ ਕੀਤਾ ਤੇ ਮੈਂ ਭੁਲੱਥ ਤੋਂ ਦੁਬਾਰਾ ਇਲੈਕਟ ਹੋ ਗਿਆ। ਤੇ ਜਿਹੜੇ ਮੇਰੇ ਖਿਲਾਫ ਲੜੇ ਸੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ। ਇੱਕੋ ਹੀ ਸੀਟ ਹੈ ਪੰਜਾਬ ਦੇ ਵਿੱਚ ਜਿੱਥੇ ਇਸ ਵਗਦੀ ਹਨੇਰੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਜ਼ਮਾਨਤ ਜ਼ਬਤ। ਚਲੋ, ਉਹ ਵੀ ਚੈਪਟਰ ਕਲੋਜ਼ ਹੋ ਗਿਆ। ਮੈਂ ਜਿੱਤ ਕੇ ਅਸੈਂਬਲੀ ਚ ਆ ਗਿਆ। ਮੇਰਾ ਉਹੀ ਸੁਭਾਅ ਆ ਕਿ ਮੈਂ ਲੜਨਾ ਵਾ, ਮੈਂ ਗੱਲ ਕਰਨੀ ਆ। ਮੈਂ ਹਰ ਇਸ਼ੂ ਦੇ ਉੱਤੇ ਵਿਧਾਨ ਸਭਾ ਦੇ ਅੰਦਰ ਤੇ ਬਾਹਰ ਜਦੋਂ ਮੈਂ ਆਪਣਾ ਟਾਇਰੇਡ ਔਨ ਰੱਖਿਆ ਔਰ ਮੇਰੇ ਥੋੜੇ ਜਿਹੇ attacks maybe they are more, ਕੀ ਕਹਿੰਦੇ ਹੁੰਦੇ ਆ ਕਿ ਅਹ, ਦੂਸਰੀਆਂ ਆਪੋਜੀਸ਼ਨ ਲੀਡਰਸ ਨਾਲੋਂ ਜ਼ਿਆਦਾ ਤਿੱਖੇ ਸੀਗੇ, ਤਾਂ ਮੈਂ ਉਹਨਾਂ ਦੇ ਟਾਰਗੇਟ ਤੇ ਆ ਗਿਆ। ਜਿੱਦਾਂ ਦੱਸਿਆ, ਤਿੰਨ ਪਹਿਲਾਂ ਕੀਤੇ, ਨਹੀਂ ਫੜ ਸਕੇ।